ਸਾਡੇ ਵੱਲੋਂ ਸਿਰਫ ਮੈਰਿਟ ਦੇਖੀ ਜਾਂਦੀ ਹੈ, ਕੋਈ 1 ਰੁਪਏ ਦੀ ਕਰਪਸ਼ਨ ਜਾਂ ਕੋਈ ਮੇਰੀ ਭੂਆ ਦੀ ਜਾਂ ਮੇਰੇ ਫੁੱਫੜ ਦੀ ਕੋਈ ਸਿਫਾਰਿਸ਼, ਉਹ ਨਹੀਂ ਚੱਲਦੀ ਇੱਥੇ, ਠੀਕ ਹੈ ਨਾ? ਜੇ ਮੈਰਿਟ ਆਊਗੀ ਤਾਂ ਭਾਵੇਂ ਭੂਆ ਦਾ ਅੱਧਾ ਪਿੰਡ ਲੱਗ ਜੇ, ਜੇ ਮੈਰਿਟ 'ਚ ਨਹੀਂ ਆਉਣਗੇ ਭਾਵੇਂ ਭੂਆ ਮੇਰੇ ਪੈਰੀਂ ਬੈਠੀ ਰਵੇ ਵੀ ਭਾਈ ਜਿਵੇਂ ਮਰਜ਼ੀ ਕਰ, ਮੈਨੂੰ ਨਹੀਂ ਪਤਾ, ਮੈਨੂੰ ਘਰੋਂ ਕੱਢਣ ਲੱਗਿਆ ਤੇਰਾ ਫੁੱਫੜ ਹੈਂ, ਪਰ ਉਹ ਕੰਮ ਨਹੀਂ ਹੋਊਗਾ, ਕਿਸੇ ਦਾ ਹੱਕ ਨਹੀਂ ਮਾਰਿਆ ਜਾਊਗਾ ਇਸ ਸਰਕਾਰ 'ਚ, ਮੈਂ ਤੁਹਾਨੂੰ ਇਹ ਗਰੰਟੀ ਦਿੰਦਾ ਇਸ ਗੱਲ। ਸੋ ਬਹੁਤ ਸਾਰੇ, ਮੈਂ ਇਹ ਤੋਂ ਪਹਿਲਾਂ ਵੀ ਹਰ ਹਫ਼ਤੇ ਲਗਭਗ ਨਿਯੁਕਤੀ ਪੱਤਰ ਹੁੰਦਾ। ਅੱਜ 54,000 ਆਪਾਂ ਕ੍ਰਾਸ ਕਰ ਗਏ ਅਲੱਗ-ਅਲੱਗ ਡਿਪਾਰਟਮੈਂਟ 'ਚ, ਤੇ ਇੱਕ ਵੀ ਤੁਹਾਡੇ ਪਿੰਡ 'ਚ ਹੋਰ ਵੀ ਕਿਸੇ ਨੂੰ ਮਿਲੀਆਂ ਹੋਣੀਆਂ ਨੌਕਰੀਆਂ ਕਿਸੇ ਹੋਰ ਡਿਪਾਰਟਮੈਂਟ 'ਚ, ਤਾਂ ਤੁਸੀਂ ਪੁੱਛ ਲਿਓ ਕਿ ਕਿਸੇ ਨੂੰ ਕੋਈ ਪੈਸਾ ਜਾਂ ਕਿਸੇ ਨੂੰ ਕੋਈ ਸਿਫਾਰਿਸ਼ ਕਰਕੇ ਨੌਕਰੀ ਮਿਲੀ ਹੋਵੇ, ਜਾਂ ਕੋਈ ਇਹੋ ਜਿਹਾ ਹੋਵੇ ਕਿ ਨੰਬਰ ਤਾਂ ਵੱਧ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦੇ ਕੋਲੇ ਬਾਪੂ ਕੋਲੇ ਪੈਸੇ ਸੀ ਜਾਂ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ। ਇਹ ਪਾਸਟ ਹੋ ਗਿਆ ਕੰਮ, ਇਹ ਗੱਲਾਂ ਹੁਣ ਪਿੱਛੇ ਰਹਿ ਗਈਆਂ। ਸੋ ਇਸ ਕਰਕੇ ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ ਕਿ ਕੋਰਟ ਨਾ ਕੱਲ੍ਹ ਨੂੰ ਕੁਝ ਕਹਿ ਦੇ, ਮੈਂ ਤਾਂ ਤੁਹਾਨੂੰ ਦੇ ਕੇ ਨਿਯੁਕਤੀ ਪੱਤਰ ਚਲਾ ਜਾਂਦਾ, ਤੁਸੀਂ ਕੱਲ੍ਹ ਨੂੰ ਸਕੂਲ ਦੀ ਬਜਾਏ ਫੇਰ ਕਚਹਿਰੀ 'ਚ ਖੜੇ ਹੋ, ਫੇਰ ਵਕੀਲਾਂ ਨਾਲ ਗੱਲ ਕਰਦੇ ਹੋ ਜੀ ਆਹ ਮਿਲ ਗਿਆ ਜੀ ਪਰ ਇਹਦਾ ਆਹ ਤੁੜਾਓ ਜੀ, ਸਾਡੇ ਤੇ ਸਟੇ ਲੱਗੀ ਹੋਈ ਹੈ ਜੀ ਫਲਾਨਾ। ਸੋ ਪਹਿਲਾਂ ਅਸੀਂ ਉਹ ਕਲੀਅਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਕਿ ਆ ਜਾਓ, welcome. ਤੇ ਇਹ ਤੋਂ ਪਹਿਲਾਂ ਇੰਨੇ ਮਾਣ ਇੱਜ਼ਤ ਨਾਲ ਕਿਸੇ ਵੀ ਡਿਪਾਰਟਮੈਂਟ 'ਚ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਐਂ ਕਹਿੰਦੇ ਸੀ ਉੱਥੇ ਆ ਜੀ, ਨਾਲੇ ਚਾਹ ਪਾਣੀ ਥੋੜ੍ਹਾ ਜਿਹਾ ਹੋ ਜਾਊਗਾ ਤੇ ਨਾਲੇ ਮਤਲਬ ਆਪਦਾ ਲੈਟਰ ਲੈ ਜੀ। ਇਸ ਤਰ੍ਹਾਂ ਮਤਲਬ ਜਲੀਲ ਨੌਕਰੀ ਵੀ ਜਲੀਲ ਕਰਕੇ ਦਿੰਦੇ ਸੀ ਮਤਲਬ। ਸੋ ਉਹਦੀ ਬਜਾਏ ਅਸੀਂ ਸੋਹਣੇ ਸੋਹਣੇ ਥੀਏਟਰਾਂ ਦੇ ਵਿੱਚ ਬੁਲਾ ਕੇ ਤੁਹਾਨੂੰ ਚਾਹ ਪਾਣੀ ਦਾ ਪ੍ਰਬੰਧ ਵੀ ਹੈ ਪੂਰਾ, ਤੇ ਤੁਹਾਨੂੰ ਬੁਲਾ ਕੇ ਆਪਸ 'ਚ ਤੁਹਾਨੂੰ ਇਕੱਠੇ ਹੋਣ ਦਾ ਮੌਕਾ ਮਿਲੂਗਾ। ਅੱਜ ਤੁਸੀਂ ਬਹੁਤ ਸਾਰੀਆਂ ਦੋਸਤੀਆਂ ਹੋਣਗੀਆਂ ਤੁਹਾਡੀਆਂ ਆਪਣੀਆਂ, ਤੇ ਬ੍ਰੇਨ ਡਰੇਨ ਹੋਊਗਾ। ਬ੍ਰੇਨ ਦੀ ਜਿਹੜੀ ਆਪਦੀ ਤੁਹਾਡੀ ਆਪਸ 'ਚ ਇੱਕ ਦੂਜੇ ਦੇ ਦਿਮਾਗ ਨਾਲ ਤੁਸੀਂ ਗੱਲਾਂ ਕਰੋਗੇ, ਕੁਝ ਨਵੇਂ ਆਈਡੀਏ ਨਿਕਲਣਗੇ। ਫਿਰੋਜ਼ਪੁਰ ਵਾਲਾ ਬ੍ਰੇਨ ਮੂਨਕ ਵਾਲੇ ਨਾਲ ਗੱਲ ਕਰੂ, ਮੂਨਕ ਵਾਲਾ ਪਠਾਨਕੋਟ ਵਾਲੇ ਨਾਲ ਗੱਲ ਕਰੂ, ਕੁਛ ਨਾ ਕੁਛ ਤਾਂ ਨਵਾਂ ਮਿਲੂਗਾ ਨਾ ਕਿ ਭਾਈ ਤੁਹਾਡੇ ਕਿਵੇਂ ਆ ਮਾਹੌਲ, ਸਾਡੇ ਕਿਵੇਂ ਆ ਮਾਹੌਲ, ਹੈ ਨਾ? ਸੋ ਇਹ ਬਹੁਤ ਵਧੀਆ ਚੀਜ਼ ਹੈ। ਇਸ ਵਕਤ ਉਹ ਫਿਨਲੈਂਡ ਦਾ ਖਤਮ ਹੋ ਗਿਆ, ਕੱਲ੍ਹ ਆਏ, ਕੱਲ੍ਹ ਹੀ ਹਜੇ ਸਾਡੇ 72 ETT ਦੇ ਟੀਚਰ 16 ਦਿਨ ਦੇ ਫਿਨਲੈਂਡ ਦੇ ਦੌਰੇ ਤੇ ਗਏ ਹੋਏ ਸੀ, ਕੱਲ੍ਹ ਹੀ ਆਏ ਆ ਜੀ।
ਉਹਨਾਂ ਨੂੰ ਉੱਥੇ ਨਵੇਂ-ਨਵੇਂ ਤਰੀਕੇ ਪੜ੍ਹਾਉਣ ਦੇ ਜਿਹੜੇ ਉਹ ਸਿਖਾਉਣ ਲਈ ਭੇਜਿਆ ਸੀ। ਇਹ ਤੋਂ ਪਹਿਲਾਂ ਸਿੰਗਾਪੁਰ ਗਏ, IIM Ahmedabad ਸਾਡੇ ਜਿਹੜੇ ਟੀਚਰ ਜਾਂਦੇ ਨੇ, ਤਾਂ ਕਿ ਤੁਹਾਨੂੰ ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ, ਕਿਉਂਕਿ ਤਰੀਕੇ ਬਦਲ ਗਏ ਪੜ੍ਹਾਉਣ ਦੇ। ਹੁਣ ਉਹ ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂ MBD ਵਾਲਾ ਜਾਂ ਕੁੰਜੀਆਂ ਵਾਲਾ ਵੀ ਨਿਸ਼ਾਨੀਆਂ ਲਾ ਲਓ, ਉਹਨੇ ਉਹਨੂੰ ਵੈਰੀ ਵੈਰੀ ਇੰਪੋਰਟੈਂਟ ਲਿਖਿਆ, ਉਹਦੇ ਐਂ ਇੱਕ ਹੱਥ ਜਿਹਾ ਬਣਿਆ ਹੋਇਆ ਹੈ, ਹਨਾ। ਉਹ ਤਾਂ ਹੈ ਨਹੀਂ ਹੁਣ। ਉਹ ਸਾਡੇ ਪਿੰਡ ਦਾ ਸੀ ਇੱਕ, ਉਹਨੂੰ ਪਰਚੀ ਭੇਜਤੀ ਅੰਦਰ ਲੇਖ ਦੀ, ਐਸੇ ਆਇਆ ਸੀ, ਅੱਧਾ ਲੇਖ ਲਿਖ ਕੇ ਆਇਆ। ਉਹਨੂੰ ਪੁੱਛਿਆ, ਯਾਰ ਤੈਨੂੰ ਸਾਰੀ ਭੇਜਤੀ ਸੀ, ਤੂੰ ਸਾਰਾ ਕਿਉਂ ਲਿਖ ਕੇ ਆਇਆ? ਕਹਿੰਦਾ ਲਿਖ ਤਾਂ ਦਿੰਦਾ ਯਾਰ, ਉਹ ਹੱਥ ਜਿਹਾ ਬਣਾਉਣ ਨੂੰ ਬਹੁਤ ਟਾਈਮ ਲੱਗ ਗਿਆ, ਵਿੱਚੋਂ ਹੀ ਉਹ ਬਣਾਤਾ ਉਹਨੇ। ਸੋ ਇਸ ਤਰ੍ਹਾਂ ਦੀ ਪੜ੍ਹਾਈ ਦਾ ਤਾਂ ਕੋਈ ਫਾਇਦਾ ਨਹੀਂ ਜੋ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਇਹ ਨਹੀਂ ਬਣਾਈਦਾ ਹੁੰਦਾ। ਸੋ ਉਹ ਜ਼ਮਾਨਾ ਗਿਆ, ਹੁਣ ਤਾਂ ਖੇਡਾਂ ਰਾਹੀਂ, ਖੇਡਦੇ ਖੇਡਦੇ, ਹੱਸਦੇ ਹੱਸਦੇ, ਮਿਊਜ਼ਿਕ ਰਾਹੀਂ ਬੱਚਿਆਂ ਨੂੰ ਬਹੁਤ ਕੁਝ ਸਿਖਾਇਆ ਜਾ ਰਿਹਾ ਦੁਨੀਆ ਭਰ 'ਚ। ਸੋ ਆਪਾਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਅਪਡੇਟ ਕਰਾਂਗੇ। ਉਹ ਤਾਂ ਹੋਣਗੇ ਜੇ ਅਧਿਆਪਕਾਂ ਨੂੰ ਅਪਡੇਟ ਕਰਾਂਗੇ। ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਔਰ ਹਾਂ, ਇੱਕ ਇੱਕ ਗੱਲ ਦੀ ਮੈਂ ਮਾਫੀ ਮੰਗ ਲੂੰਗਾ ਪਹਿਲਾਂ ਹੀ। ਨਿਯੁਕਤੀਆਂ ਵੈਸੇ ਅਸੀਂ ਕੋਸ਼ਿਸ਼ ਹੀ ਕਰਦੇ ਹੁੰਦੇ ਹਾਂ ਕਿ ਜਿਹੜੀਆਂ ਅਪਾਇੰਟਮੈਂਟਸ ਨੇ ਉਹ ਨੇੜੇ ਤੇੜੇ ਰਹਿਣ ਘਰ ਦੇ, ਤਾਂ ਕਿ ਆਰਾਮ ਨਾਲ ਤੁਸੀਂ ਘਰੇ ਜਾ ਸਕੋ ਔਰ ਆਰਾਮ ਨਾਲ ਆ ਸਕੋ, ਫਰੈਸ਼ ਰਹੋ ਜਦੋਂ ਸਕੂਲ ਚ ਆਓ, ਹਨਾ, ਤੇ ਤੁਹਾਨੂੰ ਕੋਈ ਹੋਰ ਚਿੰਤਾ ਨਾ ਹੋਵੇ। ਜਿਹੜੀਆਂ ਮੈਰਿਡ ਕੁੜੀਆਂ ਨੇ ਉਹਨਾਂ ਦੇ ਸਹੁਰਿਆਂ ਦੇ ਨੇੜੇ ਤੇੜੇ ਦਾ ਸਕੂਲ ਹੋ ਜੇ, ਬਾਕੀ ਪੇਕਿਆਂ ਦੇ ਨੇੜੇ ਤੇੜੇ ਹੋ ਜੇ, ਜਾਂ ਜਿੱਥੇ ਮੁੰਡੇ ਘਰ ਘਰ ਦੇ ਰਹਿੰਦੇ ਨੇ ਉਹਨਾਂ ਦੇ ਕਿਤੇ ਨਾ ਕਿਤੇ ਰੇਡੀਅਸ ਦੇ ਵਿੱਚ ਹੀ ਰਹੇ। ਪਰ ਕਈ ਵਾਰੀ ਸਾਨੂੰ ਬੈਲੈਂਸ ਬਰਾਬਰ ਕਰਨਾ ਪੈਂਦਾ, ਥੋੜ੍ਹਾ ਜਿਹਾ ਕਿਤੇ ਦੂਰ, ਕਿਤੇ ਥੋੜ੍ਹਾ ਜਿਹਾ 5, 7, 10, 20 ਕਿਲੋਮੀਟਰ ਦੂਰ ਵੀ ਜਾਣਾ ਪੈ ਗਿਆ ਤਾਂ ਬਦਲੀ ਵਾਲੀਆਂ ਅਰਜ਼ੀਆਂ ਲਿਖਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਿਓ, ਹਨਾ। ਕੋਈ ਨਹੀਂ, ਆ ਜਾਓਗੇ, ਵਾਪਸ ਆ ਜਾਓਗੇ, ਪਰ ਉੱਥੋਂ ਵੀ ਤੁਹਾਨੂੰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲ ਸਕਦਾ। ਉਹ ਸਿਆਣੇ ਕਹਿੰਦੇ ਆ ਕਿ ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੋ ਸਕਦੀਆਂ, ਠੀਕ ਹੈ ਨਾ। ਦੇਖ ਲਓ ਤੁਸੀਂ, ਦੁਨੀਆ ਭਰ ਦੇ ਕਾਮਯਾਬ ਬੰਦੇ ਆਪਦੇ ਜੱਦੀ ਘਰ 'ਚ ਨਹੀਂ ਰਹਿੰਦੇ। ਪ੍ਰਧਾਨ ਮੰਤਰੀ ਸਾਹਿਬ ਆਪਦੇ ਜੱਦੀ ਘਰ ਨਹੀਂ ਰਹਿੰਦੇ, ਉਹ ਦਿੱਲੀ ਰਹਿੰਦੇ ਆ। ਹਰਜੋਤ ਬੈਂਸ ਆਪਦੇ ਜੱਦੀ ਘਰ 'ਚ ਨਹੀਂ ਰਹਿੰਦਾ, ਇਹ ਚੰਡੀਗੜ੍ਹ ਕਿਸੇ ਹੋਰ ਘਰ 'ਚ ਜਿਹੜਾ ਮੰਤਰੀ ਮੰਡਲ ਵੱਲੋਂ ਮਿਲਿਆ। ਮੈਂ ਸਤੌਜ ਨਹੀਂ ਰਹਿੰਦਾ, ਮੈਂ ਚੰਡੀਗੜ੍ਹ ਰਹਿੰਦਾ। ਸੋ ਜੇ ਮੈਂ ਕਹਾਂ ਮੈਂ ਤਾਂ ਸਤੌਜ ਰਹਿ ਕੇ ਚਲਾਊਂ, ਮਤਲਬ ਮੰਤਰਾਲਾ, ਸਤੌਜ ਕਿੱਥੋਂ ਭਾਲਿਆ ਕਰੋਗੇ ਤੁਸੀਂ ਰੋਜ਼?
ਦੋ ਬੱਸਾਂ ਜਾਂਦੀਆਂ ਉੱਥੇ, ਜੇ ਨਾ ਜਾਣ ਚੇਰਾਪੂੰਜੀ ਵਾਂਗੂ ਸਾਰੇ ਮੁਲਕ ਤੋਂ ਕੱਟੇ ਰਹਿੰਦੇ ਆ, ਹਨਾ। ਤੇ ਫਿਰ ਉੱਥੇ ਬੈਠਣ ਨੂੰ ਪ੍ਰਬੰਧ, ਫਿਰ ਉੱਥੇ ਸਾਰਾ ਆਫੀਸਰ, ਲੌਬੀ ਜੇ ਉਹ। ਸੋ ਇਸ ਕਰਕੇ ਰਾਜਧਾਨੀ ਬਣਾਈ ਗਈ ਕਿ ਰਾਜਧਾਨੀ 'ਚ ਸਾਰਾ ਕੁਝ ਅਵੇਲੇਬਲ ਰਹਿੰਦਾ। ਵੈਸੇ ਕੋਸ਼ਿਸ਼ ਅਸੀਂ ਕਰਦੇ ਹਾਂ ਕਿ ਅਸੀਂ ਸਰਕਾਰਾਂ ਨਾਲ ਜਿਹੜੀਆਂ ਨੇ, ਮੰਤਰੀ ਸਾਹਿਬਾਨ, ਉਹ MLA ਸਾਹਿਬਾਨ, ਉਹ ਤੁਹਾਡੇ ਕੋਲੇ ਜਾਣ, ਪਿੰਡਾਂ ਸੱਥਾਂ 'ਚ ਜਾਣ, ਉਸ ਲੈਵਲ ਦਾ ਕੰਮ ਕਰਨ। ਜੇ ਚਾਰ ਪੰਜ ਪਿੰਡਾਂ 'ਚ ਅਨਾਉਂਸਮੈਂਟ ਕਰਕੇ ਮਿਨਿਸਟਰ ਬਹਿ ਗਿਆ, ਨਾਲ DC ਬਹਿ ਗਿਆ, ਨਾਲ ਅਫਸਰ ਬਹਿ ਗਏ, ਤੇ ਪਿੰਡ ਵਾਲਿਆਂ ਨੂੰ ਚਾਅ ਚੜ੍ਹਦਾ ਕਿ ਜੀ ਲਿਆਓ ਜੀ ਤੁਹਾਡੇ ਛੋਟੇ ਛੋਟੇ ਕੰਮ ਜਿਹੜੇ ਨੇ, ਆਧਾਰ ਕਾਰਡ ਬਣਾਉਣਾ ਹੈ, ਰਾਸ਼ਨ ਕਾਰਡ ਬਣਾਉਣਾ ਹੈ, ਪ੍ਰਮਾਣ ਪੱਤਰ, ਜਾਤੀ ਸਰਟੀਫਿਕੇਟ ਬਣਾਉਣਾ, ਕੁਝ ਵੀ ਉੱਥੇ ਹੀ ਬਣ ਜੇ ਉਹ। ਉਹਦੇ ਵਾਸਤੇ ਤੁਹਾਨੂੰ ਕਿਤੇ ਧੱਕੇ ਨਾ ਖਾਣੇ ਪੈਣ। ਸਰਕਾਰ ਤੁਹਾਡੇ ਦੁਆਰ ਨਾਂ ਦਾ ਇਹ ਪ੍ਰੋਗਰਾਮ ਹੈ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਸਰਕਾਰ ਵੱਧ ਤੋਂ ਵੱਧ ਤੁਹਾਡੇ ਦਰ ਤੇ ਜਾਵੇ, ਪਰ ਜਿਸ ਲੈਵਲ ਤੇ ਕੰਮ ਕਰਦੇ ਹਾਂ ਉਸ ਲੈਵਲ ਤੇ ਫਿਰ ਉਹ ਕਈ ਵਾਰੀ ਸਾਨੂੰ ਦਫ਼ਤਰਾਂ 'ਚ ਆਉਣਾ ਪੈਂਦਾ, ਤੇ ਇੱਥੇ ਆ ਕੇ ਧੱਕੇ ਨਾ ਤੁਸੀਂ ਖਾਓ, ਉਹਦੇ ਵਾਸਤੇ ਸਾਰਾ ਕੁਝ ਆਨਲਾਈਨ ਕਰ ਰਹੇ ਹਾਂ। ਜਿੱਥੋਂ ਸਾਨੂੰ ਸ਼ਿਕਾਇਤ ਮਿਲਦੀ ਹੈ ਅਸੀਂ ਉੱਥੇ ਹੀ ਐਕਸ਼ਨ ਲੈ ਲੈਂਦੇ ਹਾਂ। ਹੁਣ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੋਇਆ, ਉਹ 'ਚ ਤੁਹਾਡੀ ਵੀ ਸਾਨੂੰ ਜ਼ਰੂਰਤ ਪਊਗੀ, ਕਿਉਂਕਿ ਤੁਸੀਂ ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਦੱਸੋ, ਤੇ ਜੇ ਉਹ ਉਸ ਪੀੜ੍ਹੀ ਨੂੰ ਤਾਂ ਆਪਾਂ ਰੋਕ ਹੀ ਲਈਏ ਨਾ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਕਿ ਉਹ ਤਾਂ ਸੋਚਣ ਵੀ ਨਾ ਇਸ ਬਾਰੇ। ਜਿਹੜੇ ਬੁਰੀ ਸੰਗਤ 'ਚ ਪੈ ਗਏ ਉਹਨਾਂ ਨੂੰ ਅਸੀਂ ਇਲਾਜ ਕਰਕੇ, ਉਹਨਾਂ ਨੂੰ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਕੇ, ਉਹਨਾਂ ਨੂੰ ਕਿਤੇ ਨਾ ਕਿਤੇ ਸਕਿੱਲ ਡਿਵੈਲਪਮੈਂਟ 'ਚ ਉਹਨਾਂ ਦੀ ਟ੍ਰੇਨਿੰਗ ਕਰਾ ਕੇ ਕਿਤੇ ਨਾ ਕਿਤੇ ਨੌਕਰੀ ਵੀ ਦੇਵਾਂਗੇ, ਕਿਉਂਕਿ ਵਿਹਲੇ ਰਹਿ ਗਏ ਤਾਂ ਫੇਰ ਵਾਪਸ ਚਲੇ ਜਾਣਗੇ। ਜਿਹੜੇ ਨਸ਼ੇ ਵੰਡਦੇ ਨੇ ਜਾਂ ਵੇਚਦੇ ਨੇ ਉਹਨਾਂ ਤੇ ਕੋਈ ਤਰਸ ਨਹੀਂ, ਉਹਨਾਂ ਦਾ ਘਰ ਵੀ ਢਾਇਆ ਜਾਊਗਾ। ਉਹਨਾਂ ਦੇ ਮੈਰਿਜ ਪੈਲਸ ਬਿਲਡਿੰਗਾਂ ਜਿਹੜੀਆਂ ਉਹਨਾਂ ਨੇ ਲੋਕਾਂ ਦੇ ਘਰ ਬਰਬਾਦ ਕਰਕੇ ਬਣਾਈਆਂ ਨੇ, ਉਹ ਨਹੀਂ ਅਸੀਂ ਛੱਡਣੀਆਂ, ਉਹ ਨਹੀਂ ਰਹਿ ਸਕਦੇ ਉਹਨਾਂ ਘਰਾਂ 'ਚ। ਬਿਲਕੁਲ ਇਸੇ ਤਰ੍ਹਾਂ ਹੀ ਭ੍ਰਿਸ਼ਟਾਚਾਰ ਦੇ ਵਿਰੁੱਧ, ਕਰਪਸ਼ਨ ਦੇ ਵਿਰੁੱਧ, ਉਹ ਤਾਂ ਮੈਂ ਤਾਂ ਪਹਿਲੇ ਦਿਨੋਂ ਆਪਣੇ ਸੀਡੀਆਂ ਕੈਸਟਾਂ 'ਚ ਤੁਸੀਂ ਸੁਣਿਆ ਹੋਣਾ, ਮੈਂ ਤਾਂ ਬੋਲਦਾ ਰਿਹਾ ਪਹਿਲੇ ਦਿਨੋਂ ਕਿ ਕਰਪਸ਼ਨ ਜਿਹੜੀ ਹੈ ਉਹ ਪਾਪ ਹੈ। ਤੇ ਪਤਾ ਨਹੀਂ ਅਫਸਰ ਤਾਂ ਕਹਿ ਦਿੰਦਾ ਹੋਣਾ ਵੀ ਬਾਬਾ ਜੀ 10,000 ਰੁਪਇਆ ਲੱਗੂਗਾ, ਫੀਸ ਤਾਂ ਇੰਨੀ ਹੈ ਪਰ 10,000 ਮੈਨੂੰ ਦੇ। ਉਹ 10,000 ਉਹ ਕਿੱਥੋਂ ਲਿਆਊਗਾ, ਕਿਹਦੀਆਂ ਉਹ ਮਿੰਨਤਾਂ ਕਰੂਗਾ, ਕਿਹਦੇ ਪੈਰਾਂ 'ਚ ਪੱਗ ਧਰੂਗਾ, ਕੀ ਉਹ ਮਤਲਬ ਕਦੋਂ ਉਹ ਮੋੜਨ ਦਾ ਵਾਅਦਾ ਕਰੂਗਾ। ਉਹ 10,000 ਨਾਲ ਉਹਦੀ ਸਾਰੀ ਕਬੀਲਦਾਰੀ ਵੀ ਲੀਹੋਂ ਲਹਿ ਸਕਦੀ ਹੈ। ਮਤਲਬ ਤੁਹਾਡੇ ਲਈ ਤਾਂ ਇੱਕ ਕਹਿਣਾ ਹੀ ਹੈ ਬਸ। ਸੋ ਟੀਚਰ ਤਾਂ ਖੈਰ ਨਿਰਮਾਤਾ ਹੁੰਦੇ ਨੇ ਕੌਮ ਦੇ। ਸੋ ਤੁਸੀਂ ਉਹਨਾਂ ਬੱਚਿਆਂ ਨੂੰ ਐਸੀ ਟ੍ਰੇਨਿੰਗ ਦੇਣੀ ਹੈ ਕਿ ਉਹ ਮਤਲਬ ਇੱਕ ਵਧੀਆ ਨਾਗਰਿਕ ਬਣ ਕੇ ਸਕੂਲਾਂ ਚੋਂ ਨਿਕਲਣ। ਕਿਉਂਕਿ ਜਦੋਂ ਦੇਖੋ, ਜਦੋਂ ਕਿਸੇ ਕੋਈ ਬੂਟਾ ਜਾਂ ਕੋਈ ਦਰਖਤ ਫੁੱਲ ਜਾਂ ਛਾਂ ਜਾਂ ਫਲ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਉਹਨੂੰ ਬੂਟੇ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ। ਔਰ ਤੁਸੀਂ ਮਾਲੀ ਹੋ ਸਾਰੇ। ਐਸੇ ਬੂਟੇ ਲਾਓ ਕਿ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠਣ। ਔਰ ਇੱਕ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਪਦਵੀਆਂ ਤੇ ਬੈਠ ਕੇ ਜਦੋਂ ਮੈਨੂੰ ਹੁਣ ਕੋਈ ਜਿਹੜਾ ਟੀਚਰ ਮਿਲਦਾ ਨਾ ਕਿਤੇ ਮੈਨੂੰ, ਮਤਲਬ ਜੇ ਮੈਂ ਉਹਦੀ ਨਾ ਵੀ ਨਿਗਾਹ ਪਵੇ ਨਾ, ਮੇਰੀ ਨਿਗਾਹ ਪੈ ਜੇ ਉਹਦੇ ਵੱਲ, ਮੈਂ ਗੱਡੀ ਰੋਕ ਕੇ ਸਿੱਧਾ ਉਹਦੇ ਪੈਰੀਂ ਹੱਥ ਲਾਉਣਾ ਜੀ, ਤੁਸੀਂ ਸਾਨੂੰ ਪੜ੍ਹਾਇਆ ਜੀ। ਉਦੋਂ ਤਾਂ ਮਾਸਟਰ ਚੰਗੇ ਨਹੀਂ ਲੱਗਦੇ, ਉਦੋਂ ਤਾਂ ਮਤਲਬ ਦੁਆਵਾਂ ਕਰਦੇ ਹਾਂ, ਅੰਗਰੇਜ਼ੀ ਵਾਲੀ ਨੂੰ ਤਾਂ ਆਪ ਚੜ੍ਹ ਜੇ, ਹਨਾ, ਨਾ ਕਦੇ ਅੰਗਰੇਜ਼ੀ ਵਾਲੀ ਨੂੰ ਤਾਂ ਆਪ ਚੜ੍ਹਿਆ, ਰੋਜ਼ ਆ ਜਾਂਦੀ ਸੀ ਹਨਾ, ਵੀ ਆਹ ਫਲਾਨਾ ਸਮਾਜਿਕ ਵਾਲਾ ਜਾਵੇ ਨਾ, ਹਨਾ। ਸੋ ਉਦੋਂ ਲੱਗਦਾ ਹੁੰਦਾ ਵੀ ਸਾਨੂੰ ਸਾਡਾ ਫਨ ਰੋਕਦੇ ਨੇ ਬੱਚੇ, ਉਹ ਉਮਰ ਏਦਾਂ ਦੀ ਹੁੰਦੀ ਹੈ। ਪਰ ਬਾਅਦ 'ਚ ਪਤਾ ਲੱਗਦਾ ਕਿ ਉਹ ਸਾਨੂੰ ਸਹੀ ਵਾਸਤੇ ਹੀ ਡਾਂਟਦੇ ਸੀ, ਸਹੀ ਵਾਸਤੇ ਹੀ ਸਾਨੂੰ ਜਿਹੜਾ ਉਹ ਪੜ੍ਹਾਉਂਦੇ ਸੀ। ਸੋ ਉਹ ਅੱਜ ਕੰਮ ਆਉਂਦਾ। ਸੋ ਇਸ ਕਰਕੇ ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਵਿੱਦਿਆ ਦੇ ਖੇਤਰ 'ਚ ਪੰਜਾਬ ਸਰਕਾਰ ਦੇ ਪਰਿਵਾਰ 'ਚ ਸ਼ਾਮਲ ਹੋਣ ਤੇ ਬਹੁਤ ਬਹੁਤ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਅਗਲੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣਗੇ। ਤੁਸੀਂ ਆਪਣੇ ਆਪਣੇ ਸਕੂਲਾਂ 'ਚ ਜਾਓ, ਚਾਰਜ ਲਓ, ਬੱਚਿਆਂ ਨਾਲ ਫਰੈਂਡਲੀ ਮਾਹੌਲ ਰੱਖੋ ਔਰ ਤੁਹਾਡੇ ਜਿਹੜੇ ਬੱਚੇ ਨੇ ਉਹ ਬੜੀਆਂ ਬੜੀਆਂ ਪਦਵੀਆਂ ਤੇ ਜਾਣ, ਪੰਜਾਬ ਦਾ ਨਾਮ ਉੱਚਾ ਕਰਨ, ਆਪਣੇ ਮਾਪਿਆਂ ਦਾ ਨਾਮ ਉੱਚਾ ਕਰਨ, ਆਪਣੇ ਪਿੰਡ ਦਾ ਨਾਮ ਉੱਚਾ ਕਰਨ, ਆਪਣੇ ਸਕੂਲ ਦਾ ਨਾਮ ਉੱਚਾ ਕਰਨ। ਤੇ ਸਕੂਲਾਂ 'ਚ ਅਸੀਂ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਵਾਂਗੇ। ਇਨਫਰਾਸਟ੍ਰਕਚਰ ਪੱਖੋਂ ਇਸ ਵਕਤ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਹੈਗਾ, 19,000 ਤੋਂ ਵੱਧ ਸਕੂਲ ਹੈ ਜਿਹੜੇ ਥੱਲੇ ਤੱਪੜ ਤੇ ਜਾਂ ਬੋਰੀ ਤੇ ਬਹਿੰਦੇ ਆ। ਸਾਰੇ ਬੱਚਿਆਂ ਵਾਸਤੇ ਫਰਨੀਚਰ ਦਾ ਪ੍ਰਬੰਧ ਹੋ ਗਿਆ, ਬਾਥਰੂਮ ਬਹੁਤ ਵਧੀਆ ਬਣਾਤੇ ਔਰ ਪਾਣੀ ਪੀਣ ਵਾਲੇ ਪਾਣੀ ਦਾ ਕੋਈ ਐਦਾਂ ਦੀ ਘਾਟ ਨਹੀਂ, RO ਲਾਤੇ ਉੱਥੇ। ਔਰ ਹੈਡਮਾਸਟਰ ਸਾਹਿਬ ਜਿਹੜੇ ਨੇ ਉਹਨਾਂ ਦੀ ਡਿਊਟੀ ਸਿਰਫ ਤੇ ਸਿਰਫ ਟੀਚਿੰਗ ਸਟਾਫ ਨੂੰ ਜਾਂ ਪੜ੍ਹਾਈ ਨੂੰ ਸੁਪਰਵਿਜ਼ਨ ਕਰਨ ਦੀ ਹੈ, ਨਾ ਕਿ ਉਹ ਹੈਡਮਾਸਟਰ ਫਿਊਜ਼ ਵੀ ਦੇਖੀ ਜਾਵੇ, ਫਿਊਜ਼ ਸੜ ਗਿਆ, ਉਹ ਟੂਟੀ ਚੋਂ ਪਾਣੀ ਨਹੀਂ ਆਉਂਦਾ। ਉਹਦੇ ਵਾਸਤੇ ਅਸੀਂ ਕੈਂਪਸ ਮੈਨੇਜਰ ਰੱਖੇ, ਕੈਂਪਸ ਮੈਨੇਜਰ ਆਪ ਹੀ ਕਰਨਗੇ ਕੰਮ। ਫਿਰ PTM ਸ਼ੁਰੂ ਕੀਤੀ ਹੈ ਜੀ, ਪਰਸੋਂ ਹੀ ਮੈਂ ਗਿਆ ਸੀਗਾ, ਤੁਸੀਂ ਦੇਖਿਆ ਵੀ ਹੋਣਾ, ਸਾਰੇ ਪੰਜਾਬ 'ਚ ਪੇਰੈਂਟ ਟੀਚਰ ਮੀਟਿੰਗ ਹੋਈ ਹੈ। ਉਹਦੇ ਨਾਲ ਕੀ ਹੁੰਦਾ ਹੈ? ਉਹਦੇ ਨਾਲ ਟੀਚਰ ਨੂੰ ਪਤਾ ਲੱਗਦਾ ਹੈ ਕਿ ਬੱਚਾ ਸਕੂਲ ਤੋਂ ਬਾਅਦ ਕਿਹੜੀ ਸੰਗਤ 'ਚ ਹੈ।
ਤੁਸੀਂ ਪੜ੍ਹਾ ਕੇ ਭੇਜਤਾ, ਉਹ ਗਲਤ ਸੰਗਤ ਦਾ ਸ਼ਿਕਾਰ ਹੈ, ਸਾਰੀ ਪੜ੍ਹਾਈ ਬੇਕਾਰ ਹੋ ਗਈ। ਉਹਦੇ ਨਾਲ ਮਾਪਿਆਂ ਨੂੰ ਇਹ ਪਤਾ ਲੱਗਦਾ ਕਿ ਮੇਰੇ ਬੱਚੇ ਨੂੰ ਕੀ ਕੀ ਪੜ੍ਹਾਇਆ ਜਾ ਰਿਹਾ, ਕੌਣ ਕੌਣ ਟੀਚਰ ਨੇ ਉਹਦੇ ਤੇ, ਉਹ ਕਿਹੜੇ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਉਸ ਸਬਜੈਕਟ ਤੇ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾ ਸਕਦਾ ਹੈ। ਸਕੂਲ ਆਫ ਐਮੀਨੈਂਸ, ਬੱਚੇ ਦਾ ਜਿੱਧਰ ਨੂੰ ਮਨ ਕਰਦਾ ਉੱਧਰ ਨੂੰ ਲੈ ਕੇ ਜਾਂਦੇ ਹੋ, ਸਕੂਲ ਆਫ ਐਮੀਨੈਂਸ ਜਿਹੜੇ ਨੇ। ਸੋ ਪੰਜਾਬ ਦਾ ਪੜ੍ਹਾਈ ਦਾ ਪੱਧਰ ਜਿਹੜਾ ਉਹ ਇਸ ਲੈਵਲ ਤੇ ਲੈ ਜਾਣਾ ਕਿ ਪੂਰਾ ਦੇਸ਼ ਦੇ ਜਿਹੜੇ ਹੋਰ ਪ੍ਰਦੇਸ਼ਾਂ ਦੇ ਜਿਹੜੇ ਟੀਚਰ ਨੇ ਉਹ ਸਾਡੇ ਸਕੂਲ ਦੇਖਣ ਆਉਣ, ਉਹ ਤੁਹਾਡਾ ਪੜ੍ਹਾਉਣ ਦਾ ਤਰੀਕਾ ਦੇਖ ਕੇ ਜਾਣ ਕਿ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਤਰੀਕੇ ਨੇ ਕਿ ਤੁਹਾਡੇ ਬੱਚੇ। ਇਸ ਵਾਰ 189 ਬੱਚਿਆਂ ਨੇ, ਸਰਕਾਰੀ ਸਕੂਲ ਦੇ ਬੱਚਿਆਂ ਨੇ ਪਹਿਲੀ ਵਾਰ ਜੇਈ ਕਲੀਅਰ ਕੀਤੀ ਹੈ ਜੀ। ਜੇਈ ਨਹੀਂ, ਸਾਨੂੰ ਕਿੱਥੇ ਜੇਈ, ਸਾਨੂੰ ਤਾਂ ਦਲੀਆ, ਮਿਡ ਡੇ ਮੀਲ। ਮਤਲਬ ਇੱਕ ਬੰਦਾ ਮੈਨੂੰ ਮਿਲਿਆ ਜਦੋਂ ਮੈਂ ਐਮਪੀ ਸੀ, ਉਹ ਕਹਿੰਦਾ ਜੀ ਸਾਡੀ ਤਾਂ ਗਈ ਅਗਲੀ ਪੀੜ੍ਹੀ ਵੀ। ਮੈਂ ਕੀ ਹੋ ਗਿਆ? ਕਹਿੰਦਾ ਪੜ੍ਹਾਈ ਵਾਲੇ ਪਾਸਿਓਂ। ਮੈਂ ਕੀ ਹੋ ਗਿਆ? ਕਹਿੰਦਾ ਸਰਕਾਰੀ ਸਕੂਲ 'ਚ ਪੜ੍ਹਦੇ ਨੇ। ਮੈਂ ਕਿਹਾ ਸਰਕਾਰੀ 'ਚ ਟੀਚਰ ਬਹੁਤ ਵਧੀਆ ਨੇ। ਕਹਿੰਦੇ ਟੀਚਰ ਤਾਂ ਬਹੁਤ ਵਧੀਆ ਨੇ, ਪਰ ਉਹਨਾਂ ਦਾ ਕੰਮ ਹੀ ਹੋਰ ਹੈ। ਮੈਂ ਕੀ? ਕਹਿੰਦਾ ਉਹ ਕਹਿੰਦੇ ਕਾਪੀ ਜਾਂ ਕਿਤਾਬਾਂ ਭੁੱਲ ਆਇਓ, ਚਮਚਾ ਤੇ ਕੌਲੀ ਨਹੀਂ ਭੁੱਲ ਕੇ ਆਉਣਾ। ਕਹਿੰਦਾ ਅਸੀਂ ਤਾਂ ਫੇਰ ਦਲੀਏ ਤੇ ਹੀ ਰਹਿ ਗਏ ਜੀ। ਸੋ ਉਹ ਕੰਮ ਹੁਣ ਤੁਹਾਡੇ ਤੋਂ ਲੈ ਲਿਆ, ਅਸੀਂ ਤੁਹਾਡੇ ਤੋਂ ਸਿਰਫ ਟੀਚਿੰਗ ਵਾਲਾ ਕੰਮ ਹੀ ਕਰਾਵਾਂਗੇ, ਤੁਹਾਡੇ ਤੋਂ ਹੋਰ ਕੰਮ ਨਹੀਂ ਕਰਾਉਣੇ। ਉਹ ਆਪੇ ਉਹਦੇ ਵਾਸਤੇ ਅਸੀਂ ਸਟਾਫ ਦੇਵਾਂਗੇ, ਜਿਵੇਂ ਮਰਜ਼ੀ ਕਰੀਏ। ਸੋ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਐਜੂਕੇਸ਼ਨ ਵੱਲ, ਤਾਂ ਮਾਸਟਰ ਜਦੋਂ ਸਕੂਲ ਹੀ ਨਹੀਂ ਬਣਾਏ ਫਿਰ ਮਾਸਟਰ ਕਾਹਦੇ ਵਾਸਤੇ ਚਾਹੀਦੇ ਜੀ? ਜਦੋਂ ਹਸਪਤਾਲ ਹੀ ਨਹੀਂ ਬਣਾਏ ਫਿਰ ਡਾਕਟਰ ਕਾਹਦੇ ਵਾਸਤੇ ਚਾਹੀਦੇ? ਹੁਣ ਸਕੂਲ ਬਣ ਰਹੇ ਨੇ ਤਾਂ ਸਾਨੂੰ ਟੀਚਰ ਚਾਹੀਦੇ ਨੇ, ਪੀਐਨ ਚਾਹੀਦੇ ਨੇ, ਕਲਰਕ ਚਾਹੀਦੇ ਆ, ਹਰ ਇੱਕ ਕਿਸਮ ਦਾ ਸਟਾਫ ਸਕੂਲ 'ਚ ਚਾਹੀਦਾ। ਜਦੋਂ ਮੁਹੱਲਾ ਕਲੀਨਿਕ ਬਣ ਗਏ, ਹਸਪਤਾਲ ਅਪਡੇਟ ਹੋ ਰਹੇ ਨੇ, ਤਾਂ ਸਾਨੂੰ ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਨਰਸਾਂ ਚਾਹੀਦੀਆਂ, ਸਾਨੂੰ ਸਾਰਾ ਸਾਰਾ ਸਟਾਫ ਚਾਹੀਦਾ। ਜਦੋਂ ਤੁਸੀਂ ਲੋੜ ਹੀ ਨਹੀਂ ਪੈਦਾ ਕਰ ਰਹੇ, ਫਿਰ ਲੋਕ ਤਾਂ ਫਿਰ ਭੱਜਣਗੇ ਇੱਧਰ ਉੱਧਰ। ਸੋ ਇਸ ਕਰਕੇ ਮਤਲਬ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਜਿਵੇਂ ਸਟਰਗਲ ਕਰਕੇ, ਧੱਕੇ ਖਾ ਕੇ ਵੀ ਕਹਿ ਸਕਦਾ ਮੈਂ, ਕਿਉਂਕਿ ਬਹੁਤ ਧੱਕੇ ਖਾਧੇ ਤੁਸੀਂ, ਔਰ ਇਹ ਨੌਕਰੀਆਂ ਤੁਹਾਨੂੰ ਬਹੁਤ ਸਾਲ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਹੁਣ ਤੱਕ ਤੁਸੀਂ ਸੀਨੀਅਰ ਹੋਣੇ ਸੀ, ਪਰ ਉਹਨਾਂ ਦਾ ਧਿਆਨ ਹੀ ਨਹੀਂ ਸੀ। ਚਲੋ ਕੋਈ ਨਹੀਂ, ਜੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤਾਂ ਲੋਕਾਂ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਤੁਹਾਨੂੰ ਤਾਂ ਮਿਲ ਗਈਆਂ, ਉਹ ਬੇਰੁਜ਼ਗਾਰ ਹੋ ਗਏ ਹੁਣ, ਉਹ ਸਾਰੇ ਵਿਹਲੇ ਨੇ ਹੁਣ।
ਸਾਰੇ ਮੈਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਨੇ ਹੁਣ ਉਹ। ਭਗਵੰਤ ਮਾਨ ਇਹ ਕਿੱਥੋਂ ਆ ਗਿਆ, ਇਹਨੂੰ ਨਹੀਂ ਪਤਾ, ਫਲਾਣਾ ਨਹੀਂ ਪਤਾ। ਤੁਹਾਨੂੰ ਤਾਂ ਫੇਰ ਵੀ ਰੱਬ ਨੇ ਕਿਤੇ ਨਾ ਕਿਤੇ ਲੈ ਲਿਆ, ਕੋਈ ਨਾ ਕੋਈ ਨੌਕਰੀ ਤੇ ਲੱਗ ਗਏ। ਪਰ ਉਹ ਕਿੱਧਰ ਗਏ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਰੋਲੀ ਸੀ? ਧਰਨਿਆਂ ਤੇ ਬੈਠੇ ਬੈਠੇ ਓਵਰ ਏਜ ਹੋ ਗਏ ਜੀ। ਸਾਨੂੰ ਏਜ ਲਿਮਿਟ ਵਧਾਉਣੀ ਪਈ ਹੈ ਜੀ ਕਈ ਕਈ ਮਹਿਕਮੇ 'ਚ ਵੀ ਇਹਨਾਂ ਦਾ। ਉਹ ਇੱਥੋਂ ਤੱਕ ਕਿ ਬੱਚੇ ਕਹਿੰਦੇ, ਉਹ ਕਹਿੰਦੇ ਜੀ 42 43 ਸਾਲ ਦੇ ਹੋ ਗਏ, ਹੁਣ ਆਪਦੇ ਮੁੰਡੇ ਵਾਸਤੇ ਨੌਕਰੀ ਮੰਗੀਏ, ਜਾਂ ਉਹ ਵੀ ਕਹਿੰਦੇ ਵੀ 21 ਦਾ ਹੋ ਗਿਆ ਜੀ ਹੁਣ, ਤੇ ਆ ਜਾ ਆਪਦੇ ਵਾਸਤੇ ਨੌਕਰੀ ਮੰਗੀਏ। ਆ ਇਹਨਾਂ ਨੇ ਹਾਲਤ ਕੀਤੀ ਸੀ ਆਪਣੀ। ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ, ਪਰ ਮੌਕਾ ਤਾਂ ਮਿਲੇ ਨਾ, ਪੜ੍ਹਾਉਣ ਦਾ ਮੌਕਾ ਮਿਲੇ, ਪੜ੍ਹਨ ਦਾ ਮੌਕਾ ਮਿਲੇ। ਪੰਜਾਬ 'ਚ ਮੈਂ ਤੁਹਾਨੂੰ ਦੱਸੀ ਜਾਂਦਾ 190 ਬੱਚੇ ਜੇਈ ਕਰਕੇ ਪਹਿਲੀ ਕਲੀਅਰ, ਹੁਣ ਅਗਲੇ ਸਾਲ ਦੇਖਿਓ ਤੁਸੀਂ। ਔਰ ਕਈ ਕਈ ਹਜ਼ਾਰ, ਮਤਲਬ ਲੱਖ ਦੇ ਨੇੜੇ ਤੇੜੇ ਬੱਚੇ ਪ੍ਰਾਈਵੇਟ ਚੋਂ ਸਰਕਾਰੀ ਚ। ਮੈਂ ਹੁਣ ਪੀਟੀਐਮ ਚ ਗਿਆ ਸੀ, ਘਨੌਰੀ ਗਿਆ ਸੀ ਮੈਂ ਧੂਰੀ ਕੋਲੇ। ਮੈਂ ਬੱਚੇ ਨੂੰ ਪੁੱਛਿਆ ਕਿੱਥੇ ਸੀ ਫਿਰ, ਉਹ ਕਹਿੰਦਾ ਜੀ 11 ਸਾਲ ਸੀਬੀਐਸਈ ਚ ਪੜ੍ਹਿਆ, ਇਸ ਵਾਰ ਇੱਥੇ ਆਇਆ, ਕਹਿੰਦਾ ਦਿਨ ਰਾਤ ਦਾ ਫਰਕ ਹੈ ਜੀ, ਇੱਥੇ ਪੜ੍ਹਾਈ ਜ਼ਿਆਦਾ ਵਧੀਆ ਜੀ। ਬਹੁਤ ਸਾਰੇ ਪ੍ਰਾਈਵੇਟ ਵਾਲੇ ਬੱਚੇ ਆ ਗਏ ਇੱਧਰ ਨੂੰ। ਸੋ ਇਸ ਕਰਕੇ ਜਿਹੜਾ ਐਜੂਕੇਸ਼ਨ ਦਾ ਲੈਵਲ ਹੈ ਉਹਨੂੰ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ। 3 ਸਾਲ ਹੋਏ ਨੇ ਅਜੇ, 3 ਸਾਲ 'ਚ ਤਾਂ ਸਾਨੂੰ ਪੁਰਾਣਾ ਕਚਰਾ ਹੀ ਸਾਫ਼ ਕਰਨ ਤੇ ਲੱਗ ਗਏ। ਚਲੋ ਉਹ ਅਲੱਗ ਗੱਲ ਹੈ ਕਿ ਪਰਮਾਤਮਾ ਨੇ ਆਪਣੇ ਕੋਲ ਝਾੜੂ ਦਿੱਤਾ ਹੋਇਆ ਹੈ। 3 ਸਾਲ 'ਚ ਤਾਂ ਅਸੀਂ ਉਹਨਾਂ ਨੇ ਸਾਫ਼ ਸਫਾਈ ਕੀਤੀ ਹੈ ਅਜੇ। ਹਜੇ ਵੀ ਧਰਨੇ ਚੱਲਦੇ ਨੇ ਮੇਰੇ ਘਰ ਮੂਹਰੇ, ਮੈਂ ਪਤਾ ਨਹੀਂ ਕਿਹੜੇ ਸੀ, ਪਰਸੋਂ ਚੌਥੇ ਮੈਂ ਦੇਖਿਆ ਸੀ ਸੰਗਰੂਰ, ਹਾਲਾਂਕਿ ਮੈਂ ਉੱਥੇ ਰਹਿੰਦਾ ਨਹੀਂ, ਉੱਥੇ ਆ ਜਾਂਦੇ ਨੇ, ਹਨਾ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਵੀ ਕਹਿਣਾ ਕਿ ਤੁਸੀਂ ਵੀ ਧਰਨਿਆਂ ਚੋਂ ਆਏ ਹੋਵੋਗੇ, ਕਿੰਨੇ ਘੱਟ ਗਏ ਧਰਨਿਆਂ ਚੋਂ, ਅਸੀਂ ਕੱਢ ਲਾਂਗੇ, ਹੌਲੀ ਹੌਲੀ ਕੱਢ ਲਾਂਗੇ। ਸਾਡਾ ਨਾ ਕੋਈ ਮਾਫੀਆ ਹੈ, ਨਾ ਸਾਡਾ ਕੋਈ ਰੇਤ ਮਾਫੀਆ, ਨਾ ਬੱਸ ਮਾਫੀਆ, ਨਾ ਢਾਬਾ ਮਾਫੀਆ, ਠੀਕ ਹੈ, ਨਾ ਸਾਡਾ ਕਿਸੇ ਠੇਕੇ 'ਚ ਹਿੱਸਾ ਹੈ, ਨਾ ਕਿਸੇ ਸੜਕਾਂ ਦੇ ਠੇਕਿਆਂ 'ਚ ਹਿੱਸਾ ਹੈ। ਸਾਡਾ ਹਿੱਸਾ ਹੈ ਤਾਂ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ, ਹੋਰ ਕਿਤੇ ਹਿੱਸਾ ਨਹੀਂ। ਸੋ ਦਿਲੋਂ ਆਪਣੀ ਡਿਊਟੀ ਕਰਨੀ ਹੈ, ਕਿਉਂਕਿ ਮੇਰਾ ਕੋਈ ਪਤਾ ਨਹੀਂ ਮੈਂ ਕਿਹੜੇ ਸਕੂਲ 'ਚ ਕਦੋਂ ਆ ਜਾ। ਜਾਂਦੇ ਜਾਂਦੇ ਰੁਕਣਾ ਹੀ ਹੈ ਵੀ ਖੱਬੇ ਲੈ ਲਓ ਸਕੂਲ ਹੈ, ਖੱਬੇ ਲੈ ਲਓ, ਤੇ ਫਿਰ ਉੱਥੇ ਮੈਨੂੰ ਰਜਿਸਟਰ 'ਚ ਦਿਖਾਉਂਦੇ ਫਿਰੋਂ, ਮੈਨੂੰ ਫਰਲੋ ਦਾ ਵੀ ਪਤਾ ਹੈ, ਕਿਉਂਕਿ ਮੇਰੇ ਡੈਡੀ ਹੋਰੀ ਟੀਚਰ ਰਹੇ ਨੇ, ਹਨਾ, ਵੀ ਉਹ 2 ਘੰਟਿਆਂ ਵਾਸਤੇ ਫਰਲੋ ਹੈ ਜੀ, ਹਨਾ। ਤੇ ਇਹ ਪੂਰਾ ਰੱਖਿਓ, ਕੋਈ ਗੱਲ ਨਹੀਂ। ਛੁੱਟੀਆਂ ਤੁਹਾਡੀਆਂ ਅਰਨਿੰਗ ਲੀਵਸ ਜਿਹੜੀਆਂ ਨੇ ਤੁਹਾਡੀਆਂ, ਜਾਂ ਯੂਜ਼ ਕਰ ਲਓ, ਇਹ 'ਚ ਕਿਹੜੀ ਗੱਲ ਹੈ, ਹਨਾ। ਤੇ ਹੁਣ ਪਿੱਛੇ ਜੇ ਅਸੀਂ ਗੈਸਟ ਫੈਕਲਟੀ ਜਿਹੜੇ ਟੀਚਰ ਕਾਲਜਾਂ ਵਾਸਤੇ 1100 ਸਮਥਿੰਗ ਸੀ, 1158। ਪਹਿਲਾਂ ਹਾਈ ਕੋਰਟ ਚੋਂ ਹਾਰ ਗਏ ਸਿੰਗਲ ਬੈਂਚ 'ਚ। ਅਸੀਂ ਕਿਹਾ ਵੀ ਕਾਲਜਾਂ 'ਚ ਤਾਂ ਪ੍ਰੋਫੈਸਰ ਹੈ ਨਹੀਂ, ਕਿਵੇਂ ਕਰੀਏ ਫਿਰ? ਅਸੀਂ ਡਬਲ ਬੈਂਚ 'ਚ ਲੈ ਕੇ ਗਏ ਉਹ ਅਪੀਲ ਨੂੰ, ਅਸੀਂ ਉਹਦੇ ਮਤਲਬ ਫੈਸਲੇ ਦੇ ਵਿਰੁੱਧ ਉੱਥੋਂ ਜਿੱਤ ਗਏ। ਜਿੱਤਣ ਸਾਰ ਅਸੀਂ 1158 ਨੂੰ ਬੁਲਾਇਆ, ਉਹਨਾਂ ਕਿਹਾ ਵੀ ਜਾਓ ਕਾਲਜਾਂ 'ਚ ਜਾ ਕੇ ਪੜ੍ਹਾਓ, ਤੁਸੀਂ ਲੱਗ ਜਾਓ ਜਾ ਕੇ ਕਾਲਜਾਂ 'ਚ। ਤੇ ਅੱਜ ਬੜੇ ਖੁਸ਼ ਨੇ ਉਹ, ਕਾਲਜਾਂ ਦੇ ਵਿੱਚ ਪ੍ਰੋਫੈਸਰ ਮਿਲ ਗਏ ਨਵੇਂ। ਇਸ ਵਾਰ ਦੋ ਤਿੰਨ ਕਾਰਨ ਨੇ, ਇੱਕ ਤਾਂ ਉਧਰ ਕੈਨੇਡਾ ਅਮਰੀਕਾ ਵੱਲ ਕੰਮ ਖਰਾਬ ਹੋਇਆ ਪਿਆ, ਉਹ ਇੱਧਰ ਨੂੰ ਕੱਢੀ ਜਾਂਦੇ ਆ, ਠੀਕ ਹੈ ਨਾ। ਇੱਕ ਪੈਸੇ ਬਹੁਤ ਲੱਗਣ ਲੱਗ ਗਏ ਉੱਥੇ, ਕੰਮ ਕਿਹੜਾ ਸੌਖਾ ਹੈ। ਦੋ ਤਿੰਨ ਕਾਰਨ ਐਸੇ, ਇੱਕ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ। ਤਾਂ ਇਸ ਵਾਰ ਸਾਡੇ ਸਰਕਾਰੀ ਸਕੂਲ ਤੇ ਸਰਕਾਰੀ ਯੂਨੀਵਰਸਿਟੀਆਂ 'ਚ ਸਿਫਾਰਸ਼ਾਂ ਆਈਆਂ ਨੇ ਪਹਿਲੀ ਵਾਰ ਕਿ ਸਾਨੂੰ ਫਲਾਨੀ ਸਰਕਾਰੀ ਯੂਨੀਵਰਸਿਟੀ 'ਚ ਐਡਮਿਸ਼ਨ ਦਵਾ ਦਿਓ ਜੀ। ਓਵਰਫਲੋ ਹੋ ਗਈਆਂ ਸਾਡੀਆਂ ਸਾਰੀਆਂ ਯੂਨੀਵਰਸਿਟੀਆਂ ਤੇ ਸਾਰੇ ਕਾਲਜ।